ਹੈਲੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਅਸੀਂ ਕਸਟਮਰ ਕੇਅਰ ਬੋਲਦੇ ਹਾਂ।
ਕਿਹੜੇ ਕਸਟਮਰ ਕੇਅਰ ਤੋਂ ਬੋਲਦੇ ਹੋ ਜੀ?
ਲੋਨ ਵਾਲੇ।
ਅੱਛਾ, ਠੀਕ ਹੈ ਜੀ, ਬੋਲੋ ਜੀ।
ਹਾਂਜੀ, ਤੁਹਾਡਾ ਲੋਨ ਆਇਆ ਹੋਇਆ ਸੀ 1.5 ਲੱਖ ਦਾ।
ਦੇ ਦਿਓ ਜੀ।
ਤੁਸੀਂ ਲੈਣਾ?
ਲੈ ਲਾਂਗੇ ਜੀ।
ਹਾਂਜੀ, ਜੋ ਫਾਰਮ ਹੈ ਤੁਸੀਂ
ਕਿੱਥੇ ਆ ਕੇ ਦੇਣਾ ਪਊਗਾ ਜੀ?
ਬੈਂਕ 'ਚ।
ਕਿਹੜੇ ਬੈਂਕ ਤੋਂ ਬੋਲ ਰਹੇ ਹੋ?
HDFC।
ਅੱਛਾ, HDFC bank ਤੋਂ ਬੋਲਦੇ ਹੋ।
ਹਾਂਜੀ।
ਤੇ ਕੀ ਕੀ ਡਾਕੂਮੈਂਟ ਲੈ ਕੇ ਆਈਏ ਜੀ ਅਸੀਂ?
ਤੁਸੀਂ ਸਾਰੇ ਲਿਆਓ ਜੀ, ਆਪਦਾ ਆਧਾਰ ਕਾਰਡ, ਪੈਨ ਕਾਰਡ ਜੋ ਹੁੰਦੇ ਸਾਰੇ ਲਿਆਓ ਜੀ।
ਅੱਛਾ, ਤੇ ਕਿੰਨੇ ਚਿਰ 'ਚ ਦੇ ਦਿਓਗੇ ਤੁਸੀਂ ਜੀ?
ਜੀ, ਹਫ਼ਤੇ 2 ਹਫ਼ਤੇ 'ਚ ਦੇ ਦਾਂਗੇ।
ਹੁਣ ਤੁਸੀਂ ਦੇਣ ਵਾਸਤੇ ਇੰਨਾ ਇੰਨਾ ਚਿਰ ਵੇਟ ਕਰਾਉਂਗੇ?
ਲੋਨ ਦੀ ਗੱਲ ਹੋ ਰਹੀ ਹੈ।
ਨਹੀਂ, ਤੁਸੀਂ ਇਹ ਕਿਹਾ ਕਿ ਅਸੀਂ ਹਫ਼ਤੇ ਦੇ ਵਿੱਚ ਵਿੱਚ ਦੇ ਦਾਂਗੇ, ਤੇ ਮੈਂ ਕਿਹਾ ਵੀ ਦੇਣੇ।
ਹਾਂਜੀ, ਲੋਨ।
ਅੱਛਾ, ਤੇ ਮੈਂ ਹਫ਼ਤੇ ਦੀ ਗੱਲ ਨਹੀਂ ਕਰਦਾ, ਮੈਂ ਇਹ ਕਹਿ ਰਿਹਾ ਵੀ ਤੁਸੀਂ ਕਿੰਨੇ ਚਿਰ 'ਚ ਦੇ ਦੋਗੇ?
ਲੋਨ।
ਹੂੰ।
ਲੋਨ ਦੀ ਗੱਲ ਕਰਦੇ ਹਾਂ, ਲੋਨ।
ਅੱਛਾ, ਲੋਨ ਦੀ ਗੱਲ ਕਰਦੇ ਹੋ।
ਹਾਂਜੀ।
ਠੀਕ ਹੈ, ਲੋਨ ਦੇ ਦੋਗੇ ਤੁਸੀਂ ਹਫ਼ਤੇ ਦੇ ਵਿੱਚ ਵਿੱਚ?
ਹਾਂਜੀ।
ਅੱਛਾ, ਜੇ ਕੁਛ ਹੋਰ ਦੇਣਾ ਹੋਵੇ ਤੁਸੀਂ?
ਹੋਰ ਨਹੀਂ ਅਸੀਂ ਦਿੰਦੇ, ਲੋਨ ਦਿੰਦੇ ਹਾਂ।
ਨਹੀਂ, ਹੋਰ ਨਹੀਂ ਦਿੰਦੇ ਦਾ ਮਤਲਬ ਕੀ ਹੁੰਦਾ ਵੀ ਹੋਰ, ਹਨਾ?
ਹਾਂ, ਤੁਸੀਂ ਜੋ ਮੰਗ ਰਹੇ ਹੋ ਮੈਂ ਸਮਝਦੀ ਹਾਂ। ਉਹ ਨਹੀਂ।
ਫਿਰ ਦੇ ਦਿਓ ਜੀ, ਸਾਡੇ 'ਚ ਕੋਈ ਕਮੀ ਪੇਸ਼ੀ ਤਾਂ ਹੈ ਨਹੀਂ ਕੋਈ ਕਿਸੇ ਚੀਜ਼ ਦੀ।
ਨਹੀਂ, ਸਾਡਾ ਕੰਮ ਇਹ ਹੈ ਨਾ ਲੋਨ ਦੇਣਾ।
ਅੱਛਾ।
ਹਾਂਜੀ।
ਸਾਡਾ ਕੰਮ ਹੈ ਕੁਛ ਹੋਰ ਲੈਣਾ ਜੀ।
ਉਹ ਤਾਂ ਫਿਰ ਤੁਹਾਡਾ ਹੈ ਨਾ, ਜੋ ਸਾਡਾ ਹੈ ਉਹ ਅਸੀਂ ਦੱਸ ਰਹੇ ਤੁਹਾਨੂੰ।
ਤੇ ਸਾਡਾ ਲੈਣ ਨੂੰ ਦਿਲ ਕਰਦਾ ਤੇ ਤੁਹਾਡਾ ਦੇਣ ਨੂੰ ਨਹੀਂ ਕਰਦਾ?
ਨਹੀਂ।
ਕਿਉਂ?
ਨਹੀਂ ਜੀ।
ਜੇ ਸਾਹਮਣੇ ਬੰਦੇ ਦਾ ਲੈਣ ਨੂੰ ਦਿਲ ਕਰਦਾ ਹੋਵੇ ਤਾਂ ਤੁਸੀਂ ਨਹੀਂ ਦੇ ਸਕਦੇ?
ਨਹੀਂ ਜੀ।
ਐਡੀ ਸੋਹਣੀ ਤੁਹਾਡੀ ਆਵਾਜ਼ ਹੈ।
ਤੁਸੀਂ ਆਵਾਜ਼ ਸੁਣ ਕੇ ਕਹਿ ਦਿੰਦੇ ਹੋ ਵੀ ਲੈਣੀ ਆ।
ਤੇ ਦੇ ਦਿਓ ਜੀ ਫਿਰ, ਸਾਡੇ 'ਚ ਕੋਈ, ਅਸੀਂ ਵੀ ਜਵਾਨ ਹੈਗੇ, 20-21 ਸਾਲ ਦੀ ਉਮਰ ਹੈਗੀ, ਸਾਡੇ 'ਚ ਕਿਹੜਾ ਕੋਈ ਕਮੀ ਪੇਸ਼ੀ ਤਾਂ ਹੈ ਨਹੀਂ ਗੀ।
ਵੀ ਲੋਨ ਲੈਣੀ ਹੈ, ਲੋਨ ਦੀ ਗੱਲ ਕਰੋ।
ਨਹੀਂ, ਜਿਸ ਤਾਂ ਕੁਛ ਹੋਰ ਲੈਣਾ ਜੀ ਅਸੀਂ।
ਅਸੀਂ ਸਿਰਫ ਲੋਨ ਦਿੰਦੇ ਹਾਂ।
ਹੂੰ।
ਦੇ ਦਿਓ ਨਾ ਜੀ, ਕੀ ਵਿਗੜਦਾ ਜੀ ਤੁਹਾਡਾ, ਅਸੀਂ ਗਰੀਬ ਦਾ ਭਲਾ ਹੋ ਜਾਵੇ।
ਓਹੋ, ਇਸ ਕਰਕੇ ਗਰੀਬ ਦਾ ਭਲਾ ਹੁੰਦਾ ਹੈ?
ਤੇ ਹੋਰ ਜੀ, ਗਰੀਬ ਨੇ ਕਦੇ ਦਰਸ਼ਨ ਹੀ ਨਹੀਂ ਕੀਤੇ, ਤਾਂ ਦੇ ਦੋ ਤਾਂ ਵਧੀਆ ਗੱਲ ਬਣ ਜੇ। ਹੈਂ?
ਅੱਛਾ।
ਹਾਂ।
ਦਰਸ਼ਨ ਕੀਤੇ ਹੋਣੇ ਤਾਂ ਫੇਰ ਹੀ ਤੁਸੀਂ ਕਹਿ ਰਹੇ, ਨਹੀਂ ਤਾਂ ਦਰਸ਼ਨ ਨਾ ਕੀਤੇ ਹੁੰਦੇ ਤਾਂ ਫਿਰ ਕਿੱਥੇ ਤੁਸੀਂ ਇੰਨਾ ਹੋ।
ਨਹੀਂ ਜੀ, ਦਰਸ਼ਨ ਕੀਤਾ ਨਹੀਂ ਜੀ, ਮੈਨੂੰ ਤਾਂ ਸੌਂਹ ਲੱਗੇ ਜਿਹਦੀ ਮਰਜ਼ੀ, ਦਰਸ਼ਨ ਆਪਾਂ ਕੀਤੇ ਨਹੀਂ।
ਅੱਛਾ।
ਹੂੰ, ਹੁਣ ਤੁਸੀਂ ਦਰਸ਼ਨ ਕਰਾ ਦਿਓ ਤਾਂ ਬਹੁਤ ਮਿਹਰਬਾਨੀ ਹੋ ਜੇ। ਹੂੰ।
ਅਸੀਂ ਐਵੇਂ ਨਹੀਂ ਦਰਸ਼ਨ ਕਰਾਉਂਦੇ।
ਫਿਰ ਕਿਵੇਂ ਕਰਾਉਂਗੇ ਦਰਸ਼ਨ ਜੀ? ਫਿਰ ਅਸੀਂ ਦਰਸ਼ਨ ਤਾਂ ਕਰਨੇ ਚਾਹੁੰਦੇ ਹਾਂ, ਤੁਹਾਡੀ ਇੰਨੀ ਪਿਆਰੀ ਆਵਾਜ਼ ਹੈ, ਇੰਨੀ ਸੋਹਣੀ, ਤੇ ਅਸੀਂ ਦਰਸ਼ਨ ਕਰਨਾ ਚਾਹੁੰਦੇ ਹਾਂ, ਤੇ ਫਿਰ ਦਰਸ਼ਨ ਕਿਵੇਂ ਹੋਣਗੇ?
ਹੋਰ ਤੁਸੀਂ ਆਓ, ਬੈਂਕ 'ਚ ਆਓ, ਡਾਕੂਮੈਂਟ ਲੈ ਕੇ ਆਓ, ਫਿਰ ਸਾਡੇ ਵੀ ਦਰਸ਼ਨ ਕਰ ਜਾਓ।
ਹੂੰ। ਹੂੰ। ਤੁਹਾਡੇ ਦਰਸ਼ਨ ਕਿਵੇਂ ਕਰੀਏ ਜੀ ਅਸੀਂ?
ਤੁਸੀਂ ਡਾਕੂਮੈਂਟ ਲੈ ਕੇ ਆਓ ਨਾ, ਫੋਰਮ ਭਰੋ ਨਾ ਲੋਨ ਦਾ।
ਹਾਂ। ਹਾਂ।
ਤੁਹਾਨੂੰ 1.5 ਲੱਖ ਦਾ ਲੋਨ ਮਿਲੂਗਾ।
1.5 ਲੱਖ ਤਾਂ ਤੁਹਾਡੇ ਤੇ ਕੁਰਬਾਨ ਕਰ ਦਾਂਗੇ ਜੀ, ਤੇ 1.5 ਲੱਖ ਦੀ ਕੀ ਗੱਲ ਕਰਦੇ ਹੋ? ਹੂੰ। ਹੂੰ। 1.5 ਲੱਖ ਛੱਡੋ ਤੁਸੀਂ, ਜੋ ਗੱਲ ਕਰੋ। ਹੂੰ।
ਤੁਸੀਂ ਤਾਂ ਬੜੇ ਉਹ।
ਡੇਢ ਉਹ ਤਾਂ ਹੈਗਾ ਜੀ, ਤੁਸੀਂ ਮਿਲੋ ਤਾਂ ਸਹੀ ਮੇਰੇ ਨਾਲ।
ਅੱਛਾ।
ਤੁਸੀਂ ਗੱਲਬਾਤ ਆਹ ਨੰਬਰ ਤੇ ਮੈਂ ਤੁਹਾਨੂੰ ਫੋਨ ਕਰ ਸਕਦਾ ਜੀ? ਪਹਿਲਾਂ ਮੈਨੂੰ ਦੱਸੋ।
ਆਹ ਨੰਬਰ ਤੇ। ਹੂੰ।
ਜਦੋਂ ਮਰਜ਼ੀ ਕਰ ਲਵਾਂ?
ਨਹੀਂ ਨਹੀਂ, ਇਹਦਾ ਟਾਈਮ ਹੁੰਦਾ, ਮਰਜ਼ੀ ਨਹੀਂ।
ਫਿਰ ਤੁਹਾਡਾ ਪਰਸਨਲ ਨੰਬਰ ਦੇ ਦਿਓ ਨਾ ਫਿਰ।
ਹਾਂਜੀ, ਇਹ ਬੈਂਕ ਦਾ ਨੰਬਰ ਹੈ ਨਾ।
ਅੱਛਾ, ਪਰਸਨਲ ਨੰਬਰ ਦੇ ਦਿਓ ਨਾ ਤੁਹਾਡਾ।
ਤੁਸੀਂ ਆਓ।
ਹੂੰ।
ਤੁਸੀਂ ਆਓ ਸਾਡੇ ਕੋਲ ਇੱਥੇ।
ਆ ਜਾਵਾਂਗੇ ਜੀ, ਪਰਸਨਲ ਨੰਬਰ ਦੇ ਦਿਓ ਤੁਹਾਡਾ। ਹੂੰ।
ਇੱਕ ਵਾਰ ਆਓ।
ਤੁਸੀਂ ਬਠਿੰਡੇ HDFC bank ਦੇ ਵਿੱਚ ਹੀ ਹੋ?
ਹਾਂਜੀ ਹਾਂਜੀ।
ਜੇ ਮੈਂ ਉੱਧਰ ਆ ਜਾਂ, ਤੁਸੀਂ ਮਿਲ ਲਓਗੇ ਮੈਨੂੰ ਹੁਣ ਤੁਸੀਂ ਬਾਹਰ ਆ ਕੇ?
ਹਾਂ, ਤੁਸੀਂ ਅੰਦਰ ਹੀ ਆ ਜਾਣਾ ਇੱਕ ਵਾਰ।
ਨਹੀਂ ਜੀ, ਅੰਦਰ ਤਾਂ ਫਿਰ ਵੇਖਾਂਗੇ ਜੀ, ਅੰਦਰ ਤਾਂ ਫਿਰ ਆਪਾਂ ਇਕੱਠੇ ਹੀ ਜਾਵਾਂਗੇ ਜੀ, ਫਿਰ ਜਿੱਥੇ ਵੀ ਜਾਵਾਂਗੇ।
ਅੱਛਾ।
ਤੁਸੀਂ ਮੈਰਿਡ ਹੋ ਜਾਂ ਅਨਮੈਰਿਡ ਹੋ?
ਅਨਮੈਰਿਡ ਹਾਂ ਜੀ।
ਅਨਮੈਰਿਡ ਹੋ?
ਹਾਂਜੀ।
ਆਪਾਂ ਵੀ ਅਨਮੈਰਿਡ ਹਾਂ।
ਅੱਛਾ, ਫਿਰ ਤਾਂ ਠੀਕ ਆ।
ਤਾਂ ਹੀ ਤਾਂ ਹੀ ਤਾਂ ਮੈਂ ਕਹਿ ਰਿਹਾ ਗਾ ਵੀ ਮੈਂ ਦਰਸ਼ਨ ਹੀ ਨਹੀਂ ਕੀਤੇ ਕਦੀ, ਤਾਂ ਹੀ ਤਾਂ ਮੈਂ ਲੈਣ ਦੀ ਗੱਲ ਕਰਦਾ। ਤੁਸੀਂ ਲੋਨ ਦੀ ਗੱਲ ਕਰਦੇ ਹੋ ਤੇ ਮੈਂ ਲੈਣ ਦੀ ਗੱਲ ਕਰਦਾ।
ਅੱਛਾ।
ਹੂੰ। ਹੁਣ ਹਾਂ ਕਰੋ ਫਿਰ।
ਕੋਈ ਨਾ, ਤੁਸੀਂ ਆਉਣਾ।
ਆ ਜਾਵਾਂਗੇ, ਆ ਜਾਵਾਂਗੇ, ਆ ਜਾਵਾਂਗੇ।
ਹਾਂ।
ਹੂੰ।
ਹਾਂਜੀ।
ਦੇ ਦੋਗੇ ਫਿਰ?
ਹਾਂਜੀ।
ਲੈ ਜੀ, ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ! ਅੱਜ ਤਾਂ ਫਿਰ ਪਾਰਟੀ ਚੱਲੂਗੀ ਸਾਡੇ ਇੱਧਰ।
ਤੁਸੀਂ ਆ ਜਾਣਾ, ਠੀਕ ਹੈ ਜੀ।
ਹੂੰ। ਆਉਂਦੇ ਹਾਂ ਫਿਰ, ਆਪਾਂ ਮਿਲਦੇ ਹਾਂ ਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ।
Thank you very much.
ਠੀਕ।